ਔਰ ਇੱਕੋ ਇੱਕ ਰਸਤਾ ਹੈ ਮੈਂ ਤੈਨੂੰ ਦੱਸ ਦਿਆਂ ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ ਪੱਕਾ ਮੈਨੂੰ ਅੰਦਰ ਦੇ ਛੱਡ ਮਗਰ ਉਹ ਵੀ ਤੇਰੇ ਹੱਥ ਵਾਸ ਨਹੀਂ ਕਿੰਨਾ ਚਿਰ ਦੇ ਦੇਗਾ ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ हट ਜਾਊਂਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋਣਾ ਕਿਤੇ ਇਹ ਨਾ ਹੋਵੇ ਇਨਾ ਤੋਂ ਕਿਉਂਕਿ ਹੁਣ ਮੈਂ ਅੱਜ ਤੁਹਾਡੇ ਕੋਲ ਬੋਲ-ਬਾਲ ਜਾਊਂਗਾ ਇਹਨੂੰ ਫੇਰ ਗੁੱਸਾ ਚੜ ਜਾਣਾ ਰਾਤ ਨੂੰ ਨੀਂਦ ਨਹੀਂ ਨਾ ਆਉਂਦੀ ਮਜੀਠਾ ਹੀ ਆਉਂਦਾ। ਭਗਵੰਤ ਦੇ ਸੋਪਣੇ ਸਵੇਰੇ ਫੇਰ ਚੱਕ ਦੂ ਕੰਮ। ਮਗਰ ਭਾਈ ਤੂੰ ਐਕਸਲੇਟਰ ਤੇ ਪੈਰ ਧਾਰੇ ਇਥੋਂ ਮਜੀਠੀਏ ਨੇ ਪੂਰਾ ਪੈਰ ਤੇਰੀ ਪੂਛ ਤੇ ਧਰਨਾ। ਕੋਈ ਨਾ। ਸੰਤਸ਼ਾ ਰਹਿ ਨਾ ਜਾਵੇ ਦੱਬ ਕੇ ਰੱਖੂੰ ਕਿੱਲੀ ਮੈਂ। ਮੈਂ ਤਾਂ ਚਾਹਨਾ ਹੁਣ ਠਾਠਾ ਹੋਵੇ ਕੰਮ ਜਿਹੜਾ ਹੋਵੇ। ਬਚਕਾਰ ਵਾਲਾ ਕੰਮ ਕੋਈ ਨਹੀਂ ਰਹਿ ਗਿਆ। ਸੈਕਿੰਡ ਐਨੀਵਰਸਰੀ ਆ। ਵਿਆਹ ਹੀ ਨਹੀਂ ਆਜ ਪੈਣਿਓ ਵਿਆਹ ਨੂੰ ਤਾਂ ਚੇਦ ਹੋ ਗਏ ਆ ਪਰਚੇ ਦੀ ਜਿਹੜਾ ਹੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ ਚਲੋ ਉਹਨੂੰ ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ ਕਿਉਂਕਿ ਥੋੜੀ ਅਮਦਰਦੀ ਜਿਤਾਉਂਦਾ ਫਗਰ ਭਿਉਦਾ ਪੁੱਤਾ ਪਰਚਾ ਤਾਂ ਤੂੰ ਹੀ ਕਰਾਇਆ ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲਤਾ ਪੁੱਛ ਲਓ ਉਹਨੂੰ ਤਾਂ ਮੇਜਰ ਪੈਨਲਟੀ 'ਚ ਚਾਰਚੀਟ ਹੋ ਗਿਆ ਮੇਜਰ ਪੈਨਲਟੀ ਲੱਗੀਆਂ ਨੇ ਸਰਕਾਰ ਦੀ ਧੱਕੇਸ਼ਾਹੀ ਦੇ ਉਲਟ ਅੱਜ ਇੱਥੇ ਇੰਨੀ ਠੰਡ ਦੇ ਮੌਸਮ 'ਚ ਵੀ ਪਹਿਰਾ ਦਿੱਤਾ ਔਰ ਪ੍ਰੈਸ ਦੇ ਵੀਰਾਂ ਦਾ ਵੀ ਥੋੜਾ ਵੀ ਬਹੁਤ-ਬਹੁਤ ਧੰਨਵਾਦ ਦੇਖੋ ਇਹ ਜਿਹੜਾ ਸਪਤਾਹ ਸ਼ਹੀਦੀ ਸਪਤਾਹ ਜਦੋਂ ਸਾਡੇ ਛੋਟੇ ਸਹਿਬਜ਼ਾਦਿਆਂ ਨੇ ਬਹੁਤ ਛੋਟੀ ਉਮਰ 'ਚ ਵੱਡੇ ਸ਼ਹਿਬਜ਼ਾਦੀਆ ਨੇ ਗੁਰੂ ਸਾਹਿਬ ਨੇ ਜ਼ੁਲਮ ਦੇ ਖਿਲਾਫ ਜ਼ੁਲਮਾਂ ਦਾ ਟੱਕਰਾਂ ਕਰਨਾ ਹੱਕ ਸੱਚ ਵਾਸਤੇ ਖਲੋਣਾ ਇਹ ਸਾਨੂੰ ਗੁਰਤੀ ਚ ਮਿਲਿਆ ਗੁਰੂ ਸਾਹਿਬ ਦਾ ਦਾ ਸੋਲ ਦੇ ਖਾਤਰ ਗੁਰੂ ਸਾਹਿਬ ਦੇ ਘਰ ਦਾ ਕੁੱਕਰ ਹੋਣ ਦੇ ਖਾਤਰ ਜਿੰਨਾ ਵੀ ਮੈਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰ ਦਵਾ ਜਾਂ ਉਹਨਾਂ ਦੀ ਸੰਗਤ ਦਾ ਕਰ ਦਵਾ ਉਹਨਾਂ ਘਟ ਅਸਲੀਅਤ ਨਹੀਂ ਬਦਲਨੀ ਜੀ ਫੈਕਟਸ ਨਹੀਂ ਬਦਲਨੀ ਜੀ ਕਿ ਇਹ ਸਾਰਾ ਕੁਝ ਹੀ ਬਦਲਾਖੋਰੀ ਪੋਲੀਟੀਕਲ ਵੈਂਜੈਂਸ ਜਿਹੜਾ ਕੋਈ ਬੋਲੇ ਸਰਕਾਰ ਦੇ ਉਲਟ ਜਾਂ ਤਾਨਾਸ਼ਾਈ ਭਗਵੰਤ ਮਾਨ ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ ਚਾਹੇ ਕੋਈ ਮੀਡੀਆ ਕਰਮੀ ਆ ਚਾਹੇ ਕੋਈ ਚੈਨਲ ਹੈ ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਹੈ ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਹੈ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੀ ਮਗਰ ਭਗਵੰਤ ਮਾਨ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵਾਪਿਆ ਰਾਹ ਪਿਆ ਤੇ ਵਾਪਿਆ ਜਾਣੂ ਤੂੰ ਮੇਰੇ ਨਾਲ ਬੜਾ ਮਾਲ ਤੇ ਤੇਰੇ ਤੇ ਭਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਗਾ ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ ਠੋਕ ਕੇ ਤੇਰੇ ਖਿਲਾਫ ਲੜਾਈ ਲੜੂ ਬੋਲੋ ਸੋਹਣਾ ਅੱਲਾ ਸਿਆਕਾ ਤੇਰੇ ਕੋਲ ਇੱਕੋ ਇੱਕ ਰਸਤਾ ਹੈ ਮੈਂ ਤੈਨੂੰ ਦੱਸ ਦਿਆ ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ ਪੱਕਾ ਮੈਨੂੰ ਅੰਦਰ ਦੇ ਛੱਡ ਮਗਰ ਉਹ ਵੀ ਤੇਰੇ ਹੱਥ ਵਾਸ ਨਹੀਂ ਕਿੰਨਾ ਚਿਰ ਦੇ ਦੇਗਾ ਨਾ ਮੈਂ ਜੇਲ੍ਹ ਜਾਣ ਤੋਂ ਡਰਾਂ ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਥੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜਾਊਂਗਾ ਭੁੱਲ ਜਾ ਮਿੱਤਰਾ ਭੁੱਲ ਜਾ ਇਹ ਕੰਮ ਨਹੀਂ ਹੋਣਾ ਕਦੇ ਮੇਰੀ ਗਲਤੀ ਕੀ ਜੀ ਕਿ ਮੈਂ ਉਹਦੀ ਧੀ ਦੀ ਸਚਾਈ ਤੁਹਾਡੇ ਸਾਹਮਣੇ ਰੱਖਤੀ 9 ਤਰੀਕ ਨੂੰ ਰੱਖੀ 11 ਤਰੀਕ ਨੂੰ ਮੈਨੂੰ ਸਮਨ ਕਢਾਤੇ ਵੇਖੋ ਇਹ ਕੇਸ ਨੂੰ ਵੀ ਸਮਝਣਾ ਪੈਣਾ ਹੈ ਉਹ ਕੇਸ ਹੈ ਜਿਹਦੇ ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ ਔਰ ਗੱਲ ਤਾਂ ਉਹੀ ਹੋ ਜਾਂਦੀ ਏ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਮੈਨੂੰ ਤਾਂ ਹੁਣ ਪਤਾ ਲੱਗਿਆ ਬਾਅਦ ਆਉਂਦਿਆਂ ਨੂੰ ਕਿ 21 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸਮਨ ਜਾਰੀ ਕਰਤੇ ਉਹ ਭਾਈ ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ ਅੱਜ ਕੀ ਨਾ ਭੱਜਣ ਦੇ ਜੇ ਲੋਡ ਆ ਤਾਂ ਮੈਂ ਚਲੇ ਜਾਊ ਕੇਜਰੀ ਗਾਲ ਸਾਹਿਬ ਦੇ ਨਾਲ ਉਹਦੀ ਬਾਹ ਫੜ ਕੇ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਜਾ ਕੇ ਫੇਸ ਕਰਨਾ ਪੈਣਾ ਦੇਖੋ ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘਟਾਲਾ ਜੈਨ ਮੰਤਰੀ ਅੰਦਰ ਡੈਪਟੀ ਸੀਆ ਮੰਤਰੀ ਸੰਜੇ ਸਿੰਘ ਅੰਦਰ ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ ਅਜਿਹੀ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ ਇਹ ਪਰਚਾ 2013 ਦਾ 2013 ਚ ਔਨਰੇਬਲ ਕੋਰਟਾ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟ ਨੇ ਡਿਸਾਈਡ ਕਰਤਾ ਮਗਰ ਕਿਸ ਤਰੀਕੇ ਨਾਲ ੱੱਕੇ ਚਾਈ ਉਸ ਤੋਂ ਬਾਅਦ ਐਸਆਈਟੀ ਬਣੀ ਹਾਈ ਕੋਰਟ ਨੇ ਉਹਨੇ ਵੀ ਇਹਦੇ ਚ ਟਿੱਪਣੀਆਂ ਦੇ ਇਸਤੀਆਂ 10 ਚਲਾਨ ਪੇਸ਼ ਹੋਏ ਮਗਰ ਮੇਰੇ ਮਸਲੇ ਚ ਜਿਹਦੇ ਮੇਰੇ ਤੇ ਪਰਚਾ ਕੀਤਾ ਉਹ ਜੱਟੋਪਾਧਿਆ ਜੀ ਸਾਹਿਬ ਉਹਨਾਂ ਤੇ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਹੈ ਡੀਜੀਪੀ ਯੂਪੀਐਸਸੀ ਨੇ ਉਹਨਾਂ ਨੂੰ ਅਨਫਿਟ ਪਾਇਆ ਰ ਅਖੀਰ ਤੇ ਜੇ ਉਹ 20 ਦਿਨਾਂ ਲਈ ਲੱਗੇ 25 ਦਿਨਾਂ ਲਈ ਉਹਨਾਂ 25 ਦਿਨਾਂ 'ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬਰੀਚ ਔਰ ਅਖੀਰ 'ਚ ਇਹ ਹੋਇਆ ਕਿ ਔਨਰੇਬਲ ਸੁਪਰੀਮ ਕੋਰਟ ਨੇ ਇਹਦੇ 'ਚ ਨੋਟਿਸ ਲਿਆ инду ਮਲੋਤਰਾ ਸਾਹਿਬ ਜਿਹੜੇ ਸਾਫਕਾ ਜੱਜ ਨੇ ਉਹਨਾਂ ਦੀ ਕਮੇਟੀ ਬਣੀ ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋ ਪਾਦਿਆ ਸਾਹਿਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ ਮੇਰਾ ਕਹਿਣ ਦਾ ਭਾਵ ਹੈ ਕਿ ਭਾਈ ਜੇ ਤੁਸੀਂ ਢੱਕਾ ਗਲਤ ਮਲਤ ਪਰਚੇ ਕਰੋਗੇ ਨਾ ਰੱਬ ਵਸਦਾ ਇੱਕ ਸਰਕਾਰਾਂ ਦੇ ਹੱਥ 'ਚ ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ ਨਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਦੇ ਗਰੇਜ ਨਹੀਂ ਕਰੂੰਗਾ ਹਾਂ ਗਲਤ ਗੱਲ ਕਰੂੰਗਾ ਨਹੀਂ ਸੱਚ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ ਇੱਕ ਵਾਰੀ ਕੀ ਅਨੇਕਾਂ ਵਾਰੀ ਹਾਂ ਇਹ ਬੇਨਤੀ ਜ਼ਰੂਰ ਆ ਜੀਨਾ ਸਾਹਿਬ ਨੇ ਤਾਂ 31 ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ ਉਹ ਤੋਂ ਬਾਅਦ ਜਿਹੜੀ ਐਸਆਈਟੀ ਬਣਨੀ ਨਾਲ ਤਾਂ ਮੁੱਖ ਹੀ ਭਗਵੰਤ ਮਾਨ ਚਾਹੀਦਾ ਜੇ ਵਾਕੇ ਲੱਤਾਂ 'ਚ ਜਾਣ। ਕੋਹਰ ਨਾ ਕੋ ਬਣਾ ਦੀ। ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ ਉਹ ਸਵਾਦ ਕਿਤੇ ਹੋਰ ਨਹੀਂ ਆਉਣਾ। ਔਰ ਨਾਲ ਮੈਂਬਰ ਇੱਕੋ ਗੰਜੂ ਚਾਹੀਦਾ ਤੇਰਾ ਪੰਨੂ ਕਿਲੋਂ ਦਾ ਬਲਤੇਜ ਪੰਨੂ। ਆਹ ਉਹੀ। ਉਹਦੇ ਕਰ ਦਿਆਂਗੇ ਸੈਟ ਟੈਂਡ ਜੀ। ਇੱਕਾ ਦੂਜਾ ਚਾਹੀਦਾ ਤੇਰਾ ਰਾਜਵੀਰ ਤੇ ਸੁਖਬੀਰ ਕਾਦੇ ਲਈ ਪੁਲਸ ਨੂੰ ਤੁਸੀਂ ਜਦੋਂ ਮਜੀਠੀਆ ਵੱਤ ਬੋਲੂ ਸਵੇਰੇ ਸੰਮਨ ਮੈਂ ਤਾਂ ਕੇਜਰੀਆਲ ਨੂੰ ਵੀ ਲੈ ਕੇ ਜਾਊ ਹੱਤ ਫੜ ਕੇ ਜਿੱਥੇ ਮੇਰੇ ਨਾਲ ਲੋੜ ਪੈ ਗਈ ਤੇ ਉਹ ਵੀ ਮੈਂ ਕਹੂੰਗਾ ਭਾਉ ਤੂੰ ਮੇਰੇ ਨਾਲ ਆ ਜਾਇਆ ਕਰ ਆਪਾਂ ਜਿੱਠ ਲਾਂਗੇ ਮਸਲ ਮਗਰ ਇਹ ਗਿੱਦੜ ਧਮਕੀਆਂ ਤੋਂ ਜਿਹੜਾ ਸਭਤਾ ਚੱਲਦਾ ਸਾਡੇ ਗੁਰੂ ਸਾਹਬ ਸੱਚੇ ਪਾਤਸ਼ਾਹ ਜਾਂ ਛੋਟੇ ਸ਼ਹਿਬਜ਼ਾਦੇ ਵੱਡੇ ਸ਼ਹਿਬਜ਼ਾਦੇ ਨਹੀਂ ਡਰੇ ਤੇ ਅਸੀਂ ਵੀ ਉਸ ਘਰ ਦੇ ਕੂਕਰ ਆ ਉਸ ਘਰ ਦੇ ਮੈਂ ਕਹਿੰਦਾ ਬਹੁਤ ਚਰਨਾ ਦੀ ਧੂੜ ਆ ਗੁਰੂ ਕਿਰਪਾ ਕਰੇ ਕਿਨਕਾ ਹੀ ਪੈ ਜੇ ਕਿ ਅਸੀਂ ਵੀ ਹੱਕ ਸੱਚ ਦੀ ਲੜਾਈ ਲੜ ਚੱਕੀ ਔਰ ਇਹ ਨਾਲ ਅੱਜ ਮੈਂ ਹੋਰ ਪੱਕਾ ਹੋ ਕੇ ਤੁਹਾਨੂੰ ਕਹਿ ਕੇ ਚੱਲਿਆ ਇਸ ਲਈ ਭਾਉ ਜਿੱਥੇ ਜ਼ੋਰ ਲੱਗਦਾ ਜੋਰ ਲਾ ਦੀ ਮਜੀਠੀਆ ਦਾ 8 8 ਵਜੂ ਤੇਰੀ ਅੱਲਾਹ ਅੱਲਾਹ ਜੀ ਦਾ ਸੋਜੀ ਬਾਰੇ ਬੈਠ ਕੇ ਸਾਹਿਬ ਕਾफी ਸਮਾਂ ਲਿਆ ਜੀ 7 ਘੰਟੇ 7.5 ਘੰਟੇ ਜਿਹੜੀ ਪੁੱਛੀ ਜਿਹੜਾ ਉਹੀ ਦਾ ਗਿਆ ਕਿ ਕਿੰਨੇ ਵਾਰ ਜਿਹੜਾ ਕੁਝ ਪੁੱਛਿਆ ਗਿਆ ਕਿ ਹਾਈ ਕੋਰਟ ਨੇ ਤਸੱਲੀ ਕਰਾਤੀ ਮੇਰਾ ਵੀਰ ਉਹੀ ਮੈਂ ਬਾਰ-ਬਾਰ ਕਹਿੰਦਾ ਹਾਈ ਕੋਰਟ ਵੀ ਇਹਨਾਂ ਨੂੰ ਪੁੱਛਦੀ ਸੀ ਮੈਂ ਵੀ ਪੁੱਛਿਆ ਦੇਖੋ ਮੈਂ ਐਸਆਈਟੀ ਬਾਰੇ ਕੁਛ ਨਹੀਂ ਕਿਉਂਕਿ ਐਸਆਈਟੀ ਮੈਂ ਹੋਰ ਚਾਹਨਾ ਕਿ ਸਹੀ ਕੰਮ ਕਰਨ ਮਗਰ ਇੱਕ ਗੱਲ ਤਾਂ ਹਾਈ ਕੋਰਟ ਵੀ ਪੁੱਛਦੀ ਸੀ ਮੈਂ ਵੀ ਇਹਨਾਂ ਨੂੰ ਪੁੱਛਦਾ ਸੀ ਮੈਂ ਕਿਹਾ ਐਨਡੀਪੀਐਸ ਦਾ ਪਾਤ ਤਾ ਡਰੱਗ ਦੀ ਰਿਕਵਰੀ ਕਿੱਥੇ ਪਹਿਲਾ ਹੀ ਬੰਦਾ ਹੋਣਾ 10 ਸਾਲ ਜਿਹੜੀ ਜੰਨੇ ਹੋ ਮੇਰਾ 13 ਦੇ ਕੇਸ ਤੋਂ ਅੱਜ ਤੱਕ 24 ਚੜ ਗਈ ਭਾਈ ਹਾਈ ਕੋਰਟ ਦੇ ਹਨਰੇਬਲ ਜੱਜ ਸਾਹਿਬ ਨੇ ਵੀ ਪੁੱਛਿਆ ਕਿ ਬੈਰ ਇਸ ਤੇ ਡਰੱਗ ਜਵਾਬ ਕੋਈ ਨਹੀਂ ਇਸ ਲਈ ਇਹ ਸਿਰ ਉੱਤੇ ਸਿਰ ਪੋਲਿਟਿਕਸ ਅੱਜ ਦੂਸੀ ਵੇਖੋ ਮੈਨੂੰ ਇੱਕ ਵਧਾਈ ਵੀ ਦਿਓ ਸੈਕੰਡ ਐਨੀਵਰਸਰੀ ਆ ਵਿਆਹ ਦੀ ਨਹੀਂ ਅੱਜ ਪੈਨਿਓ ਵਿਆਹ ਨੂੰ ਤਾਂ ਚੇਦ ਹੋ ਗਏ ਆ ਪਰਚੇ ਦੀ ਜਿਹੜਾ ਹੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ ਚਲੋ ਉਹਨੂੰ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਥੋੜੀ ਅਮਦਰਦੀ ਜਿਤਾਉਂਦਾ ਫਗਰ ਪਿਓ ਦਾ ਪੁੱਤ ਪਰਚਾ ਤਾਂ ਤੂੰ ਹੀ ਕਰਾਇਆ ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲਤਾ ਪੁੱਛ ਲੋ ਉਹਨੂੰ ਤਾਂ ਮੇਜਰ ਪੈਨਲਟੀ ਚ ਚਾਰਜੀਟ ਹੋ ਗਿਆ ਮੇਜਰ ਪੈਨਲਟੀ ਲੱਗੀਆਂ ਨੇ ਔਰ ਮੈਂ ਇਹ ਕਹਿ ਕੇ ਆਇਆ ਆ ਦੇਖੋ ਮੈਂ ਤੁਹਾਨੂੰ ਤੁਹਾਨੂੰ ਵੀ ਕਹਿਣਾ ਕਿ ਉਦੋਂ ਚੰਨੀ ਸਾਹਿਬ ਦੇ ਹੱਥ ਠੋਕੇ ਬਣੇ ਸੀ ਕੋਈ ਅਫਸਰ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬਰੀਚ ਕੀਤੀ ਔਰ ਅੱਜ ਭੁਗਤਨੀ ਪੈ ਰਹੀ ਹੈ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ ਸਿੱਟ ਦਾ ਰਵੱਈਆ ਕਿਦਾਂ ਦਾ ਜ਼ਿੰਮੇਵਾਰ ਦਾ ਸਹੀ ਕੰਮ ਹੋਵੇ ਮੈਂ ਉਹਦਾ ਸਵਾਗਤ ਕਰਾਂਗਾ ਮਗਰ ਕੋਈ ਅਫਸਰ ਜੇ ਉਹ ਭਗਵੰਤ ਮਾਨ ਦਾ ਹੱਥ ਠੋਕਾਂ ਬਣੂ ਤੇ ਉਹ ਆਪ ਦੀ ਵਰਦੀ ਦੀ ਵੀ ਕਿਤਾਈ ਕਰ ਰਿਹਾ ਕਾਨੂੰਨ ਦੀ ਵੀ ਧੱਜੀਆਂ ਉਡਾਰ ਰਿਹਾ ਔਰ ਮੈਂ ਆਸ ਰੱਖਦਾ ਉਮੀਦ ਕਰਦਾ ਕਿ ਇਹੇ ਜੀ ਕਿਤਾਈ ਜਿਹੜੀ ਚਟੋਪਾਦਿਆ ਹੋਰਾਂ ਨੇ ਕੀਤੀ ਸੀ ਉਹੋ ਜੀ ਗਲਤੀ ਅਗਲੀਆਂ ਜਿਹੜੀਆਂ ਐਸਆਈਟੀ ਬਣਦੀਆਂ ਨਹੀਂ ਕਰਨਗੇ ਮਗਰ ਨਵੀਂ ਸਿੱਟ ਜਿਹੜੀ ਬਣੀ ਕਿਉਂਕਿ ਸਿੱਟ ਵੀ ਪੰਜਵੀਂ ਆ ਦੇਖੋ ਤਿੰਨ ਡੀਜੀਪੀ ਬਦਲਤੇ 10 ਤੇ ਪਰਚਾ ਦੇਣ ਨੂੰ ਅੰਦਰ ਰੱਖਣ ਵਾਸਤੇ ਤਿੰਨ ਏਡੀਜੀਪੀ ਜੇਲ ਬਦਲਤੇ ਤਿੰਨ ਸੁਪਰੀਟੈਂਡੈਂਟ ਬਦਲਤੇ ਫਿਰ ਤਿੰਨ ਏਜੀ ਬਦਲ ਗਏ ਬੀਓਆਈ ਦੇ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚਾਰ ਏਡੀਜੀਪੀ ਬਦਲਤੇ ਆ ਚੌਥੀ ਪੰਜਵੀਂ ਸੈੱਟ ਹੈ ਮੇਰੇ ਸਿਆਸਤ ਹੋ ਰਹੀ ਹੈ ਜੀ ਹੋਰ ਕੀ ਹੋ ਰਿਹਾ ਪਾਉ ਹੁਣ ਅਗਲੀ ਸੈੱਟ ਹੁਣ ਭਗਵੰਤ ਮਾਨ ਦੀ ਹੋਵੇ ਫਿਰ ਆਉ ਨਜ਼ਾਰਾ ਫਿਰ ਤਾਂ ਤੁਸੀਂ ਆਰਪੀ ਨਾਲ ਕਹਿ ਰਹੇ ਸੀ ਦੀ ਇੱਕੀ ਦੀ ਸੰਬੰਧ ਨੂੰ ਵੀ ਸੱਦ ਲੈ ਮੈਂ ਜਾਊਂ ਪਾਉ ਨਾਲ ਜਾ ਕੇ ਨਿਜਠਣਾ ਪੈਣਾ ਗੱਲ ਕਰਨੀ ਪੈਣੀ ਆ ਦੱਸਣਾ ਪੈਣਾ ਤੇ ਨਾ ਹੋਵੇ ਇਹਨਾਂ ਨੂੰ ਕਿ ਕਿ ਹੁਣ ਮੈਂ ਅੱਜ ਤੁਹਾਡੇ ਕੋਲ ਬੋਲਬਾਲ ਜਾਊਂਗਾ ਇਹਨੂੰ ਫੇਰ ਗੁੱਸਾ ਚੜ ਜਾਣਾ ਰਾਤ ਨੂੰ ਨੀਂਦ ਨਹੀਂ ਨਾ ਆਉਂਦੀ ਮਜੀਠਾ ਹੀ ਆਉਂਦਾ ਭਗਵਾਨ ਤੈਨੂੰ ਸੋਪੜੇ ਸਵੇਰੇ ਫੇਰ ਚੱਕ ਦੂ ਕੰਮ ਮਗਰ ਭਾਈ ਤੂੰ ਐਕਸਲੇਟਰ ਤੇ ਪੈਰ ਧਾਰੇ ਇਥੋਂ ਮਜੀਠੀਏ ਨੇ ਪੂਰਾ ਪੈਰ ਤੇਰੀ ਪੂੰਛ ਤੇ ਧਰਨਾ ਸੰਤਾਜਰ ਨਾ ਜਾਵੇ ਦੱਬ ਕੇ ਰੱਖੂ ਕਿੱਲੀ ਮੈਂ ਮੈਂ ਤਾਂ ਚਾਹਣਾ ਹੁਣ ਠਾਠਾ ਹੋਵੇ ਕੰਮ ਜਿਹੜਾ ਹੋਵੇ ਬਚਕਾਰ ਵਾਲਾ ਕੰਮ ਕੋਈ ਨਹੀਂ ਰਹਿ ਗਿਆ ਹੋਰ ਦੱਸੋ ਜੀ ਹਾਂਜੀ ਕੋਈ ਕੁਸਚਨ ਵੀ ਲਿਸਟ ਕਿਤੇ ਕੋਈ ਕੁਸਚਨ ਕੀ ਦੇਖੋ ਮੇਰੀ ਬੇਨਤੀ ਆਹ ਨਹੀਂ ਇਹ ਸਾਰੀਆਂ ਗੱਲਾਂ ਨਹੀਂ ਹਲੇ ਤੁਹਾਨੂੰ ਦੱਸਣੀਆਂ ਕਿਉਂਕਿ ਹਲੇ ਉਹਨਾਂ ਨੇ ਵੀ ਲੀਕ ਦੇ ਨਹੀਂ ਹੁੰਦੀ ਆ ਮੈਂ ਸਰਕਾਰ ਦੇ ਵੀ ਆਪ ਦਾ ਖਰ ਪੂਰਾ ਕਰਨਾ ਪਹਿਲਾਂ ਉਹ ਦੱਸਣਗੇ ਫਿਰ ਆਸ ਦੱਸੂ ਕਿ ਸੱਚ ਦੱਸਦੇ ਆ ਕਿ ਨਹੀਂ ਦੱਸ ਦੋ ਸਾਰਾ ਕੰਮ ਮੇਰੇ ਮੂਹੋਂ ਨਾ ਲੈ ਲਓ ਮੇਰੇ ਕੋਲ ਤਾਂ ਜਦੋਂ ਮਰਜ਼ੀ ਆ ਜਾਓ ਮੈਂ ਦੱਸ ਹੀ ਦੂੰ ਤੁਹਾਨੂੰ ਮਹਿਤਾ ਇਹੀ ਬਾਰ-ਬਾਰ ਕਹਿਣਾ ਸਾਰਾ ਕੁਝ ਪਬਲਿਕ ਡੋਮੇਨ 'ਚ ਹੈ ਸਾਰਾ ਕੁਝ ਕੋਟਾ ਨੇ ਚਿੰਬਟਾਰਾ ਕੀਤਾ ਤੁਸੀਂ ਇੱਕ ਗੱਲ ਪਲੀਜ਼ ਸਮਝੋ ਇੱਕ ਕੇਸ ਕਦੋਂ ਦੇ 2013 ਦੇ ਡਰੱਗ ਦੇ 2013 ਦੇ ਕੇਸ ਨਿਭੜ ਗਏ ਜਿਹੜੇ ਗਿਲਟੀ ਸੀ ਅੰਦਰ ਜਿਹੜੇ ਨੌਨ ਗਿਲਟੀ ਸੀ ਬਾਹਰ ਦਾਸ ਤੇ ਉਹਦਾ ਕੋਈ ਪਰਚਾ ਨਹੀਂ ਔਰ ਅੱਜ ਤੱਕ ਜੇ ਕੋਈ ਰਿਕਵਰੀ ਹੋਈ ਹੁੰਦੀ ਤਾਂ ਤੁਸੀਂ ਐ ਕੈਮਰਾ ਵਕਾਉਣਾ ਜਿਵੇਂ ਇਹਦੇ ਕੋਲੋਂ ਤਾਂ ਸ਼ਰਾਬ ਦੀ ਬੋਤਲ ਦੀ ਰਿਕਵਰੀ ਹੋ ਜਾਂਦੀ ਦਾਸ ਨਹੀਂ ਭਾਈ ਇਹੋ ਜੀ ਬਟੇਰ ਵੈਰਾਈਟੀ ਦਾ ਇੱਚ ਲਈ ਇਹ ਚਿਰ ਤੇ ਚਿਰ ਪੋਲਿਟਿਕਸ ਹੈ ਪੋਲਿਟਿਕਸ ਹਲੇ ਹੋਣੀ ਹੈ ਜਿਵੇਂ ਜਿਵੇਂ ਮਜੀਠੀਏ ਨੇ ਭਗਵੰਤ ਮਾਨ ਦੀ ਪੂਛ ਤੇ ਤੈਰ ਪੈਰ ਧਰਨਾ ਉਤਰਾ ਉਤਰਾ ਕੰਮ ਗਰਮ ਹੋਣਾ ਇਸ ਲਈ ਤੁਹਾਡੇ ਲਈ ਤਾਂ ਨਜ਼ਾਰਾ ਹਲੇ ਤਾਂ ਸ਼ੁਰੂ ਹੋਈ ਆ ਪਾਰਟੀ ਸਵਾਰ ਨੰਬਰੋਂ ਸ਼ੁਰੂ ਹੋਈ ਹੈ ਜੀ ਨੰਬਰੋਂ ਹਾਂ ਜੀ ਨੰਬਰੋਂ ਮੈਂ ਭਰਾ ਏਡਾ ਗਿਣਤੀ ਮਿੰਤੀ ਚ ਨਹੀਂ ਰੱਖਦਾ ਉਹ ਪੁੱਛਦੇ ਸੀ ਦਾਸ ਦੱਸ ਦਿੰਦਾ ਸੀ ਅਗਲੀ ਵਾਰੀ ਮੈਂ ਤਾਂ ਕਹੂੰਗਾ ਤੁਹਾਨੂੰ ਵੀ ਲਿਆ ਕੇ ਭਗਵੰਤ ਮਾਨ ਦੇ ਸਾਹਮਣੇ ਹੋ ਜੇ ਉੱਥੇ ਰੱਖ ਲੈ ਭਾਵੇਂ ਪੀਏਯੂ ਤੇ ਰੱਖਣੀ ਆ ਭਾਵੇਂ ਕਾਪ ਦੇ ਸੀਐਮ ਹੌਟ ਦੇ ਗਾਰਡਨ ਤੇ ਰੱਖਣੀ ਉੱਥੇ ਰੱਖ ਲਈ ਤੂੰ ਸਵਾਲ ਕਰੀ ਤੂੰ ਹੀ ਕੈਮਰਾ ਚਲਾਇਓ ਮੈਂ ਜਵਾਬ ਦਊ ਕਿੱਧਰ ਆਪਣਾ ਖਦਰਾ ਨਹੀਂ ਵੀ ਉਹ ਆ ਗਏ ਪੁੱਛਣਾ ਤਿਆਰ ਕਰ ਗਿਆ ਪਾ ਔਰ ਦੇਖੋ ਇੱਕ ਮੈਂ ਤੁਹਾਨੂੰ ਦੱਸਦਾ ਸਾਰੇ ਜਵਾਬ ਭਗਵੰਤ ਮਾਨ ਨੇ ਤੁਹਾਨੂੰ ਦੇ ਦੇਣੇ ਜਿਹੜਾ ਸਵਾਲ ਤਿਆਰ ਕਰ ਕਰ ਭੇਜਦਾ ਮੈਂ ਉਹ ਐਡਾ ਜ਼ੋਰ ਲਾਉਂਦਾ ਪਹਿਲਾ ਸਵਾਲ ਤਿਆਰ ਕਰਦਾ ਫਿਰ ਇਹਨਾਂ ਨੂੰ ਕਹਿੰਦਾ ਤੁਸੀਂ ਪੁੱਛੋ ਭਾਉ ਤੂੰ ਸਿੱਧਾ ਹੀ ਪੁੱਛ ਮੈਨੂੰ ਜਿਹੜੀ ਗੱਲ ਪੁੱਛਣੀ ਤੂੰ ਕਾਦੇ ਨਹੀਂ ਐਵੇਂ ਅਪਸ਼ਰਾਂ ਨੂੰ ਜੋ ਮੈਂ ਤਾਂ ਅੱਗੇ ਕਹਿ ਰਿਹਾ ਨਾ ਕਿ ਅਪਸ਼ਰਾਂ ਨੂੰ ਨਾ ਭਾਈ ਵਰਤੋ ਛਿੱਤੀ ਗੱਲ ਕਿਉਂਕਿ ਇਹ ਪੋਲਿਟਿਕਸ ਹੈ ਹੁਣ देयर नो ਮੈਰਿਟਸ ਇਨ ਦਾ ਕੇਸ देयर इज नो ਕੇਸ ਵਾਟਸੋਐਵਰ ਥਿਸ ਇਸ ਜਸਟ ਪੋਲਿਟਿਕਾਈਜੇਸ਼ਨ ਹੁਣ ਪੋਲਿਟਿਕਸ ਕਰਨੀ ਹੈ ਤੂੰ ਕਰ ਕਿਉਂ ਕਿਸੇ ਨੂੰ ਵਰਤਦਾ ਇਸ ਕੰਮ ਲਈ ਮੈਨੂੰ ਪੂਰੀ ਆਸ ਹੈ ਉਮੀਦ ਹੈ ਕਿ ਜਿਵੇਂ ਆਨਰੇਬਲ ਹਾਈ ਕੋਰਟ ਨੇ ਸਤਾਹੀ ਪੇਜਾਂ ਦਾ ਮੇਰੇ ਬੋਇਲ ਆਰਡਰ ਚ ਸਾਰੇ ਤੱਥਾਂ ਨੂੰ ਕਿ ਨੋ ਪੋਜੀਸ਼ਨ ਨੋ ਹਾਰਬਰਿੰਗ ਨੋ ਫਾਈਨਾਂਸਿੰਗ ਐਵਿਡੈਂਸ ਅਗੇਂਸਟ ਮਜੀਠੀਆ ਲਵਜ਼ ਨੇ ਜੀ ਫਰੇਲ ਨਾਨ ਨਾਟ ਕ੍ਰੈਡੀਬਲ ਕੋਈ ਉਹਦੀ ਕ੍ਰੈਡੀਬਿਲਟੀ ਨਹੀਂ ਨਾਟ ਗਿਲਟੀ ਇਹ ਆਨਰੇਬਲ ਹਾਈ ਕੋਰਟ ਦਾ ਆਰਡਰ ਸਰਕਾਰਾਂ ਸਹੀ ਕੰਮ ਕਰੇ ਉਹਦਾ ਸਵਾਗਤ ਅਫਸਰ ਉਹਨਾਂ ਦੇ ਕਹੇ ਤੇ ਗਲਤ ਕੰਮ ਕਰੂ ਤੇ ਨਿਪਟਾਰਾ ਫਿਰ ਕੋਰਟ ਕਚਹਿਰੀਆਂ 'ਚ ਹੋ ਜੂ ਫਰ ਦੁਬਾਰਾ ਵੀ ਬੁਲਾਇਆ ਗਿਆ ਜੀ ਜਿੰਨਾ ਹੁਣ ਬੋਲ ਗਿਆ ਤੇ ਬੁਲਾਈ ਲੈਣਗੇ ਜਾਂਦੇ ਤੱਕ ਆ ਜਾਣੀ ਖੁਸ਼ਖਬਰੀ ਮਗਰ ਹੁਣ ਚਿੱਠੀ ਚ ਥੋੜਾ ਰੰਗ ਭਗਵੰਤਮਾਨ ਦੀ ਘੁੱਗੀ ਚਾਹੀਦੀ ਐ ਮਜੀਠੀਏ ਐਵੇਂ ਐਰੇ ਗਰੇ ਨਥੂ ਖਰੇ ਤੇ ਕਹੇ ਤੇ ਨਹੀਂ ਹੁਣ ਜਿਹੜੀ ਗੱਲ ਤੂੰ ਪਿਆਰ ਨਾਲ ਕਰਨੀ ਮਜੀਠੇ ਨਾਲ ਸਿੱਧੀ ਕਰਿਆ ਕਰ ਕਾਹਦੇ ਨਹੀਂ ਘਬਰਾਉਣਾ ਵੱਧ ਪਿਆਰ ਕਰੋ ਇੰਨਾ ਪਿਆਰ ਤੈਨੂੰ ਤੇਰਾ ਟੱਬਰ ਨਹੀਂ ਦਊ ਜਿੰਨਾ ਮਜੀਠੀਆ ਦਊ ਥੈਂਕ ਯੂ ਬੜੇ ਸੋਹਣੇ ਸੋਹਣੇ ਗਾਨਾ ਸੋਹਣੇ ਸੰਗਤਾਂ ਕੋਟਨ ਕੋਟ ਕਰਵਾਉਂ ਲਈ ਬੜਾ ਲੰਮਾ ਸਮਾਂ ਲੱਗ ਗਿਆ ਦੋ ਹਫ਼ਤਿਆਂ ਦਾ ਉਹਨੇ ਚੱਲ ਕੇ ਸੁਹਾ ਕੇ ਧੰਨਵਾਦ ਆ